ਲਓ ਵੀ, ਤੇ ਅੱਜ ਦੇ ਨਵੇਂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਦੇਖ ਸਕਦੇ ਹੋ ਤੁਸੀਂ ਕਿੰਨਾ ਬੁਰਾ ਹਾਲ ਹੋਇਆ ਪਿਆ ਕੰਮ 'ਚ। ਤੇ ਅੱਜ ਵਲੌਗ ਦੀ ਸਟਾਰਟਿੰਗ ਆਪਾਂ ਦੁਪਹਿਰ ਤੋਂ ਕਰਨ ਲੱਗੇ ਹਾਂ। ਇਹ ਜਿਹੜਾ ਪਿਛਲਾ ਵਲੌਗ ਆਗਾ, ਜਿਹੜਾ ਕਿ ਅੱਜ ਆਉਣਾ, ਇਹ ਵਲੌਗ ਤਾਂ ਕੱਲ੍ਹ ਨੂੰ ਆਉਣਾ, ਜਿਹੜਾ ਅੱਜ ਆਉਣਾ ਵਲੌਗ, ਉਹ ਵਲੌਗ 'ਚ ਆਪਾਂ ਤੁਹਾਨੂੰ ਅੱਜ ਸਵੇਰ ਦੀ ਸਾਰੇ ਜਣੀ ਜਿਹੜੇ ਕੰਮਕਾਰ ਸੀਗੇ ਉਹ ਦੱਸਦੇ ਨੇਗੇ ਤੁਹਾਨੂੰ। ਤੇ ਹੁਣ ਆਪਾਂ ਲੱਗੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ ਕਰਨ। ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਚੱਲ ਰਿਹਾ ਕੰਪਿਊਟਰ ਕਰਾ, ਅੰਬ ਵਾਲੀ ਮੋਟਰ ਤੇ ਚੱਲ ਰਿਹਾ, ਬਾਕੀ ਮੋਟਰਾਂ ਤੇ ਤਾਂ ਆਪਾਂ ਸਾਰੇ ਲਾਤਾ, ਇੱਥੇ ਰਹਿ ਗਿਆ। ਤੇ ਹੁਣ ਇੱਕ ਸ਼ਾਇਦ ਛੇ ਸੱਤ ਕਿੱਲੇ ਹੋਰ ਲੈ ਲਏ ਠੇਕੇ ਤੇ, ਉਧਰ ਵੀ ਸ਼ਾਇਦ ਲਾਉਣਾ, ਸ਼ਾਇਦ ਖਾਨੀ ਨਾ ਲਾਉਣਾ, ਉਹ ਹਜੇ ਦੇਖਦੇ ਆ ਵੀ ਕਿਵੇਂ ਕਰਨਾ ਕਿਵੇਂ ਨਾ। ਤੇ ਕਿਉਂਕਿ ਉਹ ਪਿਛਲੇ ਸਾਲ ਵੀ ਆਪਣੇ ਕੋਲ ਹੀ ਸੀ ਉਹ ਜ਼ਮੀਨ, ਉਹ ਪੰਚਾਇਤੀ ਜ਼ਮੀਨ ਆ, ਪੰਚਾਇਤੀ ਜਾਣੀ ਪਹਿਲਾਂ ਕੋ ਕੋਈ ਪਿੰਡ ਦਾ ਜਾਣੀ ਹੋਰ ਜਾਂ ਬਈ ਆਪਾਂ ਬਾਹਰ ਦੇ ਸੀਗੇ, ਆਏ ਬੰਦੇ ਇਕੱਠੇ ਕਰਕੇ ਉਹਦੀ ਬੋਲੀ ਲੱਗੀ ਸੀ ਉਹ ਜ਼ਮੀਨ ਦੀ, ਤੇ ਉਹ ਆਪਾਂ ਲੈ ਲਈ ਉਹ ਜ਼ਮੀਨ, ਮਾਮੇ ਹੁਣਾਂ ਨੇ ਲੈ ਲਈ ਉਹ ਜ਼ਮੀਨ। ਤੇ ਉਹਦੇ 'ਚ ਹੁਣ ਦੇਖਦੇ ਆ, ਉਹ ਤਾਂ ਪਿਛਲੇ ਸਾਲ ਆਪਣੇ ਕੋਲ ਸੀ, ਉਦੋਂ ਠੀਕ ਸੀਗੀ ਜਾਣੀ, ਐਤਕੀਂ ਦੇਖਦੇ ਆ ਵੀ ਉਹ 'ਚ ਕੰਪਿਊਟਰ ਕਰਾ ਲਾਉਣਗੇ ਜਾਂ ਨਾ ਲਾਉਣਗੇ, ਉਹ ਚੀਜ਼ਾਂ ਦੇਖਦੇ ਆ। ਉਹ ਉੱਧਰ ਗਏ ਵੇ ਨੇ ਪੰਚਾਇਤੀ 'ਚ ਸਾਰੇ ਜਾਣੇ, ਆਪਾਂ ਇੱਧਰ ਅੰਬਾਂ ਵਾਲੀ ਤੇ ਕੰਪਿਊਟਰ ਕਰਾ ਫੇਰ ਚਲਾਉਂਦੇ ਆਗੇ। ਤੇ ਚੱਲ ਚੱਲਿਆ ਬਹੁਤ ਔਖਾ ਯਾਰ ਅੱਜ, ਇਹਨੇ ਸਾਡਾ ਅੱਧਾ ਘੰਟਾ ਲਵਾਤਾ ਫੁੱਦੂ ਜਿਹੇ ਨੇ, ਮਸਾਂ ਚਲਾਇਆ ਇਹ ਰੂਟਰ ਜਿਹਾ, ਚੱਲੇ ਹੀ ਨਾ ਕਰੇ, ਖੜ ਜਿਆ ਕਰੇ, ਬੜਾ ਔਖਾ ਚਲਾਇਆ। ਇਹਦੇ ਵਿਚਲੀ ਜਿਹੜੀ ਭਮੀਰੀ ਜਾਂਦੀ ਆ ਆਹ ਵਾਲੀ, ਜੇ ਪਤਾ ਲੱਗਦਾ ਹੋਵੇ, ਇਹਦੇ ਵਿੱਚ ਹੁੰਦੀ ਆ ਭਮੀਰੀ ਜਿਹੀ ਨਿੱਕੀ ਜਿਹੀ, ਉਹ ਭਮੀਰੀ ਜੀ ਬਹੁਤ ਔਖੀ ਚਲਾਈ ਆ। ਜਿੰਨਾ ਟਾਈਮ ਉਹ ਨਹੀਂ ਚੱਲਦੀ ਓਨਾ ਟਾਈਮ ਰੇਂਜ ਨਹੀਂ ਫੜਦਾ ਕਰਾ, ਉਹ ਚੱਲ ਪਈ ਤੇ ਰੇਂਜ ਫੜ ਲਈ। ਤੇ ਉਹ ਫਿਰਦਾ ਟਰੈਕਟਰ ਬਗਦਾ। ਗਰਮੀ ਬਹੁਤ ਆ ਯਾਰ, ਪੰਤਾਲੀ ਡਿਗਰੀ ਹੋਇਆ ਪਿਆ, ਪੰਤਾਲੀ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਖੜੇ ਬੰਦਿਆਂ ਦੀਆਂ ਲੱਤਾਂ ਮੱਚਦੀਆਂ ਨੇ ਯਾਰ। ਅਸੀਂ ਜਾਣੀ ਇਹ ਸਿਖਰ ਦੁਪਹਿਰੇ ਜੋੜਿਆ, ਦੇਖ ਲਓ ਧੁੱਪੇ। ਤੇ ਪਾਣੀ ਵੀ ਸਾਡੇ ਕੋਲ ਨਹੀਂ ਸੀਗਾ, ਪਾਣੀ ਤਾਂ ਬਾਅਦ ਚੋਂ ਭਰ ਕੇ ਲਿਆਂਦਾ। ਦੇਖੋ ਆਹ ਜੁਗਾੜ ਜੱਟਾਂ ਦੀ ਦੇਸੀ, ਪੀਪੀਆਂ ਤੇ ਉਹ ਚਾੜੀ ਵੀ ਆ ਖੱਦਰ ਦੀ ਪੂਰੀ, ਇਹਦੇ ਨਾਲ ਪਾਣੀ ਠੰਡਾ ਰਹਿੰਦਾ, ਇਹਦੇ ਵਿੱਚ ਹੁਣ ਪਾਣੀ ਪੂਰਾ ਠੰਡਾ ਰਿਹਾ ਹੋਊਗਾ। ਤੇ ਫੇਰ ਭਰ ਕੇ ਲਿਆਂਦਾ ਉਹ ਮੋਟਰ ਤੋਂ। ਦੇਖੋ ਜਮਾ ਆਪਾਂ ਅਖੀਰਲੇ ਕਿਆਰੇ 'ਚ ਬੈਠੇ ਹਾਂ ਹੁਣ ਮੋਟਰ ਤੇ। ਆਹ ਆਪਣਾ ਜਮਾ ਅਖੀਰਲਾ ਕਿਆਰਾ ਅੰਬਾਂ ਵਾਲੀ ਮੋਟਰ ਦਾ। ਇੱਧਰ ਵੀ ਕਿਸੇ ਦੀ ਜ਼ਮੀਨ ਆ, ਉੱਧਰ ਉਹਦੇ ਪਰਲੇ ਪਾਸੇ ਵੀ ਕਿਸੇ ਦੀ ਜ਼ਮੀਨ ਆ। ਇਹ ਆਪਣਾ ਕਿਆਰਾ ਵਿਚਾਲੇ ਆ ਗਿਆ। ਤੇ ਆਹ ਵੱਟ ਨੂੰ ਫਿਰ ਸਿੱਧੀ ਉਹ ਮੋਟਰ ਦੇ ਬੈਕ ਸਾਈਡ ਜਾ ਲੱਗਣਾ ਏ, ਉਹ ਮੋਟਰ ਦੇ ਬੈਕ ਸਾਈਡ ਜਾਂਦਾ ਏ ਸਾਰਾ ਘੁੰਮ ਕੇ ਏਰੀਆ।
ਤੇ ਚਲੋ ਫਿਰ ਹੁਣ ਲਾ ਲਈ ਆਪਾਂ ਕੰਪਿਊਟਰ ਕਰਾ ਇੱਧਰ ਇੱਧਰਲਾ ਨਿਬੇੜ ਕੇ। ਹੁਣ ਤੁਹਾਨੂੰ ਫਿਰ ਇਹ ਨਿਬੜੇ ਦੀ ਦਿਖਾਵਾਂਗੇ ਜਦੋਂ ਕੰਪਿਊਟਰ ਕਰਾ ਸਾਰੇ ਲੱਗ ਗਿਆ। ਨਿਬੜੇ ਦੇ ਦੇਖਦੇ ਆ ਫਿਰ, ਸ਼ਾਇਦ ਇਹਦੇ ਮਗਰ ਸ਼ਾਇਦ ਤਵੀਆਂ ਪਾਉਣੀਆਂ ਨੇ, ਕਿਉਂ ਫਿਰ ਪੰਚਾਇਤੀ 'ਚ ਤਵੀਆਂ ਮਾਰਨੀਆਂ ਪੈਣਗੀਆਂ ਪਹਿਲਾਂ, ਫੇਰ ਜਾ ਕੇ ਕੰਪਿਊਟਰ ਕਰਾ ਲੱਗੂਗਾ। ਹੁਣ ਤਾਂ ਕਬੂਟਾ ਟਰੈਕਟਰ ਜਿਹੜਾ ਉਹ ਉੱਧਰ ਗਿਆ ਵਾ ਤਵੀਆਂ ਮਾਰਨ ਪੰਚਾਇਤੀ 'ਚ। ਜਿਹੜੀ ਚੱਕ ਦਿੰਨੇ ਵਾਲੀ ਉਹ ਆਪਣੀ ਇੱਧਰਲੀ ਸਾਈਡ ਰਹਿ ਗਈ, ਅੰਬਾਂ ਵਾਲੀ ਨੂੰ ਸਾਹਮਣੇ ਰਹਿ ਗਈ। ਜਿਹੜੀ ਆਪਣੀ ਪੰਚਾਇਤੀ ਆ ਉਹ ਅੰਬਾਂ ਵਾਲੀ ਦੇ ਇਸ ਲੋ ਟੇਢੇ ਲੋ ਟੇਢੀ ਰਹਿ ਗਈ ਉਹ ਅੰਬਾਂ ਵਾਲੀ। ਬਾਈ ਵੀ ਕਹਿੰਦਾ ਕਹਿੰਦਾ ਯਾਰ ਬਾਹਲਾ ਬੁਰਾ ਹਾਲ ਆ ਪਿਆ ਗਰਮੀ ਦਾ। ਉਹ ਇੱਕ ਸਾਡੇ ਕੋਲ ਪਾਣੀ ਨਹੀਂ ਸੀ ਯਾਰ, ਪਾਣੀ ਨਾਲ ਮੂੰਹ ਸੁੱਕੇ ਪਏ ਸੀਗੇ। ਵੀ ਤੇ ਅੱਜ ਸਵੇਰ ਦੇ ਲੱਗੇ ਵੇ ਸੀ ਕੰਪਿਊਟਰ ਕਰਾ ਦੇ ਛੇ ਵਜੇ ਦੇ, ਸਾਢੇ ਪੰਜ ਵੱਜ ਗਏ ਸ਼ਾਮ ਦੇ। ਆਪਾਂ ਸਾਰੇ ਕਿਤੇ ਨਿਬੇੜਤਾ ਆਪਣਾ, ਆਪਣੇ ਆਪਣੇ ਖੇਤਾਂ 'ਚ ਤਾਂ ਸਾਰੇ ਕਿਤੇ ਨਿਬੜ ਗਿਆ। ਹਜੇ ਹੋਰ ਬਾਹਰੇ ਲਾਉਣਾਗਾ, ਸੁਲੱਖਣ ਭਾਜੀ ਕੇ ਲਾਉਣਾਗਾ ਤੇ ਉਧਰ ਲਾਉਣਾ ਹਜੇ, ਉਹ ਕੱਲ੍ਹ ਨੂੰ ਲਾਵਾਂਗੇ। ਤੇ ਅੱਜ ਹੁਣ ਕੰਪਿਊਟਰ ਕਰਾ ਆਪਾਂ ਘਰੇ ਕੱਢ ਦਿੰਨੇ ਆ ਜਾ ਕੇ। ਉਹ ਵੀ ਤੇ ਆਪਾਂ ਲੈ ਕੇ ਚੱਲੇ ਆਹ ਟਰੈਕਟਰ, ਇਹ ਆਪਾਂ ਮੁਕੰਦਪੁਰੋਂ ਇਹਦੀਆਂ ਲਾਈਟਾਂ ਲੋਡ ਕਰਾ ਕੇ ਲਿਆਉਣੀਆਂ ਨੇ। ਤੇ ਇਹ ਫਿਰ ਤਿੰਨੇ ਟਰੈਕਟਰ ਹੀ ਜਾਣਗੇ ਪੰਚਾਇਤੀ 'ਚ। ਇਹ ਇੱਕ ਟਰੈਕਟਰ ਇੱਧਰ ਕੱਦੂ ਕਰਦਾ ਕਬੋਟਾ, ਜਦੋਂ ਇਹਨੇ ਕੱਦੂ ਕਰਤਾ ਇਹ ਵੀ ਉੱਥੇ ਪਹੁੰਚ ਜੂ। ਹਾਲੈਂਡ ਘਰੇ ਵਗ ਗਿਆ, ਉਹਦਾ ਕੰਪਿਊਟਰ ਕਰਾ ਕਢਾ ਕੇ ਉਹਨੂੰ ਤਵੀਆਂ ਪਵਾ ਕੇ ਪੰਚਾਇਤੀ 'ਚ ਭੇਜ ਦਿੰਨੇ ਆ। ਤੇ ਜਿਹੜਾ ਇਹ ਟਰੈਕਟਰ ਆ, ਇਹਦੀਆਂ ਲਾਈਟਾਂ ਲੋਡ ਕਰਾ ਕੇ ਇਹਦੇ ਮਗਰ ਵੀ ਤਵੀਆਂ ਪਾ ਕੇ ਪੰਚਾਇਤੀ 'ਚ ਚੱਲਾਂਗੇ। ਉਹਦੀ ਬੋਲੀ ਅੱਜ ਹੋਣ ਕਰਕੇ ਅੱਜ ਸਾਰਾ ਕੰਮ ਇਹਦਾ ਇਕੱਠੇ ਹੀ ਆ ਬਸ, ਫਿਰ ਉਹਨਾਂ ਨਾਲ ਹੁੰਦੀ ਤਿਆਰ ਕਰਨਾ ਜ਼ਮੀਨਾਂ ਦੇ ਸਾਰੀਆਂ ਦੇ। ਤੇ ਚਲੋ ਫਿਰ ਹੁਣ ਚੱਲਦੇ ਆ ਘਰ ਨੂੰ, ਕੰਪਿਊਟਰ ਕਰਾ ਕਢਾ ਕੇ ਹੁਣ ਤੁਹਾਨੂੰ ਸਿੱਧਾ ਮੁਕੰਦਪੁਰ ਹੀ ਮਿਲਾਂਗੇ। ਜਿਹੜਾ ਖਰਾਬ ਹੈ ਸੀ ਉਹ ਲੋਟ ਕਰਾਉਣ ਆ ਗਏ ਹੁਣ ਆਪਾਂ, ਤੇ ਤੁਰੇ ਜਾ ਰਹੇ ਹਾਂ ਬਾਈ ਆਪਾਂ। ਆਪਾਂ ਪਹੁੰਚੇ ਆ ਪੰਚਾਇਤੀ 'ਚ। ਉਹ ਦੇਖੋ ਗਰਦ ਉੱਡਦਾ ਦੀਂਦਾ, ਉੱਥੇ ਚੱਲ ਰਹੀ ਆ ਵਾਹ ਵਹਾਈ। ਆਪਾਂ ਕਰਾਉਣ ਗਏ ਸੀ ਦੂਜੇ ਟਰੈਕਟਰ ਦਾ ਕੰਮ, ਉਹ ਵੀ ਇੱਥੇ ਹੀ ਲਾਉਣਾ ਸੀ ਲਿਆ ਕੇ ਤਵੀਆਂ ਤੇ। ਉਹਦਾ ਗੱਲ ਕਰ ਕੰਮ ਨਹੀਂ ਹੋਇਆ ਹੈਗਾ, ਕਿਉਂ ਆਇਆ ਰਾਤ ਨੂੰ ਦਸ ਵਜੇ, ਦਸ ਗਿਆਰਾਂ ਵਜੇ ਤੱਕ ਚੱਲਣਾ ਟਰੈਕਟਰ। ਜੇ ਉਹਦਾ ਕੰਮ ਹੋ ਜਾਂਦਾ, ਉਹਦੀਆਂ ਲਾਈਟਾਂ ਲੂਟਾਂ ਹਾਰਨ ਹੂਰਨ ਸਾਰਾ ਕੁਝ ਖੜਾ ਨਾ, ਉਹ ਸੈਲਫ ਮਾਰਦਾ, ਸਾਰਾ ਕੁਝ ਖੜ ਗਿਆ ਸੀ ਕੱਲ੍ਹ। ਜਿਨ੍ਹਾਂ ਨੇ ਨਹੀਂ ਪਤਾ ਹੈਗਾ ਉਹ ਪਿਛਲਾ ਬਲੌਗ ਦੇਖਣ, ਉਹਨਾਂ ਨੂੰ ਪਤਾ ਲੱਗ ਜੂ ਕਿਵੇਂ ਖੜਿਆ ਸੀਗਾ। ਤੇ ਸਾਰਾ ਕੁਝ ਖੜਨ ਕਰਕੇ ਉਹਨੂੰ ਲਾ ਨਹੀਂ ਸਕੇ ਤਵੀਆਂ ਤੇ। ਹੁਣ ਜਿਹੜਾ ਕਬੂਟਾ ਗਾ ਆਪਣਾ, ਇੱਕ ਇਸ ਪੰਜਾ ਤੀਹ ਚੱਲਦਾ ਗਾ ਤੇ ਕਬੂਟਾ ਆਪਣਾ ਚੱਲਦਾ ਉਧਰ ਕੱਦੂ 'ਚ ਅੰਬਾਂ ਵਾਲੀ ਦੇ, ਉਹ ਕੱਦੂ ਕਰਕੇ ਤਵੀਆਂ ਪਾ ਲਿਆਊਗਾ। ਇਹ ਟਰੈਕਟਰ ਨਹੀਂ ਇੱਥੇ ਤਿੰਨ ਹੀ ਚੱਲਣੇ ਸੀ ਜੇ ਕਿਤੇ ਉਹਦਾ ਕੰਮ ਹੋ ਜਾਂਦਾ। ਉਹਦਾ ਕੰਮ ਨਹੀਂ ਹੋਇਆ ਹੈਗਾ। ਹੁਣ ਇੱਥੇ ਛਪੰਜਾ ਤੀਹ ਹੀ ਚੱਲਦਾ ਇਕੱਲਾ। ਇਹਦੇ ਮਗਰ ਸਾਰਿਆਂ ਨੂੰ ਵੱਡੀਆਂ ਤਵੀਆਂ ਪਾਈਆਂ ਹੋਈਆਂ ਨੇ ਤੇ ਕਬੂਟੇ ਮਗਰ ਛੋਟੀਆਂ ਹੋਣਗੀਆਂ, ਉਹਦੇ ਮਗਰ ਉਦੋਂ ਛੋਟੀਆਂ ਹੋ ਜਾਣੀਆਂ। ਇਹ ਗੱਲ ਕਰ ਉਹਦਾ ਕੰਮ ਨਹੀਂ ਹੋਇਆ ਹੈਗਾ। ਤੇ ਚਲੋ ਦਿਖਾਉਣੇ ਆ ਫਿਰ ਤੁਹਾਨੂੰ ਆਪਾਂ। ਦੇਖੋ ਮੋਟਰ ਕਿੰਨੀ ਸਾਫ਼ ਪਈ ਹੈ ਕਿ ਜਦੋਂ ਆਪਾਂ ਪਿਛਲੀ ਵਾਰ ਲੈਤੀ ਸੀਗੀ ਠੇਕੇ ਤੇ, ਉਦੋਂ ਬਹੁਤ ਸਫਾਈ ਕਰੀ ਆ ਮੋਟਰ ਦੀ, ਗੰਦ ਪਾਇਆ ਪਿਆ ਸੀ ਆ ਮੋਟਰ ਤੇ। ਆਹ ਕਿਆਰਾ ਤਾਂ ਵਾਹਤਾ ਸਾਰਾ, ਤਵੀਆਂ ਲਾਤੀਆਂ ਇੱਥੇ ਤਾਂ। ਤੇ ਉਹ ਵੱਡਾ ਵਾਹਤਾ, ਉਹ ਪਰਲਾ ਵੱਡਾ ਕਿਆਰਾ ਇਹਨਾਂ ਦਾ ਇੱਕ ਜਿਹੜਾ ਉੱਧਰ ਛੋਟਾ ਜਿਹਾ ਹੁੰਦਾ ਸੀ ਕਿਆਰਾ, ਉਹ ਵਾਲਾ ਵੀ ਵਾਹਤਾ, ਉਹ ਕਬੂਟੇ ਨਾਲ ਵਾਹਤਾ। ਉਹ ਦੁਪਹਿਰੇ ਕਬੂਟਾ ਵਿਹਲਾ ਸੀ, ਇਹ ਲੱਗਿਆ ਹੋਇਆ ਸੀ ਕੰਪਿਊਟਰ ਕਰਾ ਤੇ, ਉਦੋਂ ਕਬੂਟੇ ਨੇ ਵਾਹਤਾ ਸੀਗਾ। ਕਿਉਂ ਅੱਜ ਕਿਹੜਾ ਕੋਈ ਕਿਆਰਾ ਭਰਿਆ ਹੋਇਆ ਸੀ, ਅੱਜ ਹੁਣ ਕਿਆਰਾ ਭਰਿਆ, ਹੁਣ ਉਹ ਕੱਦੂ 'ਚ ਵਗ ਗਿਆ।
ਵੀ ਤੇ ਰਾਤ ਦੇ ਵੱਜੇ ਪਏ ਨੇ ਅੱਠ, ਸਾਢੇ ਅੱਠ, ਤੇ ਆਪਾਂ ਲੱਗੇ ਵੇ ਇੱਧਰ ਵਾਹੁਣ। ਤੇ ਪੰਚਾਇਤੀ 'ਚ ਚੱਲ ਰਹੀਆਂ ਨੇ ਕਹਿੰਦੇ ਬਈ। ਤੇ ਜਿੰਨਾ ਵਾਹੁਣਾ ਸੀ ਓਨਾ ਆਪਾਂ ਵਾਹਤਾ ਇਹਦੇ ਨਾਲ। ਤੇ ਹੁਣ ਆਹ ਖੱਤਾ ਰਹਿ ਗਿਆ, ਇਹ ਆਪਾਂ ਕੱਲ੍ਹ ਨੂੰ ਵਾਹਾਂਗੇ। ਆਹ ਵਾਲਾ ਆਹ ਖੱਤਾ ਇਹ ਕੱਲ੍ਹ ਨੂੰ ਵਾਹਾਂਗੇ ਆਪਾਂ। ਤੇ ਉਹ ਬਾਕੀ ਸਾਰੇ ਖੱਤੇ ਵਾਹ ਤੇ। ਕਿਉਂ ਇੱਕ ਤਾਂ ਹੁਣ ਇਹ 'ਚ ਤੇਲ ਦੇ ਚੱਕਰ ਹੀ ਤੇਲ ਘੱਟ ਆ ਥੋੜ੍ਹਾ ਜਿਹਾ, ਤਾਂ ਕਰਕੇ ਬੰਦ ਕਰਤਾ ਆਪਾਂ। ਤੇ ਹੁਣ ਇੱਕ ਹਨੇਰਾ ਹੋ ਗਿਆ ਜ਼ਿਆਦਾ, ਨੌ, ਸਾਢੇ ਨੌ, ਦਸ ਵੱਜ ਗਏ। ਤੇ ਚੱਲਦੇ ਆ ਫਿਰ ਹੁਣ ਆਪਾਂ ਘਰ ਨੂੰ, ਤੇ ਫਿਰ ਮਿਲਦੇ ਆਪਾਂ ਆਪਾਂ ਤੁਹਾਨੂੰ ਸਵੇਰ ਦੇ ਸਵੇਰੇ ਵਲੌਗ 'ਚ ਮਿਲਾਂਗੇ ਆਪਾਂ ਤੁਹਾਨੂੰ। ਤੇ ਚਲੋ ਫਿਰ ਮਿਲਦੇ ਹਾਂ ਅਗ ਨੈਕਸਟ ਟਾਈਮ। ਤੇਲ ਚੈੱਕ ਕਰਦੇ ਹਾਂ ਹੁਣ ਇਹ 'ਚ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਨਾ। ਸੋਟੀ ਟੁੱਟ ਗਈ। ਤੇ ਸਾਰਿਆਂ ਨੂੰ ਦੇਸੀ ਜੁਗਾੜ ਜੱਟਾਂ ਵਾਲਾ
ਉਹ ਹੋਰ ਹੀ ਹੈ।
ਦੇਖਿਓ ਤੁਸੀਂ ਹੁਣ, ਜੱਟ ਸੌਦਾ ਇਹ। ਤੇਲ ਤਾਂ ਖਾਧਾ ਹੀ ਨਹੀਂ ਕੋਈ ਵਾਲਾ ਹਨਾ,
ਤੇ ਕੋਈ ਬੋਈ ਵਾਲਾ ਨਹੀਂ ਖਾਧਾ।
ਉਨੇ ਦਾ ਉਨੇ ਹੀ ਪਿਆ ਗਾ।
ਨਾ ਨਾ, ਤੇ ਦੋ ਉਂਗਲੀ ਖਾਧਾ।
ਦੋ ਉਂਗਲਾਂ ਤੇਲ ਖਾ ਗਿਆ, ਤੇਲ ਤਾਂ ਖਾਸਾ ਖਾ ਗਿਆ ਫਿਰ ਤਾਂ।
ਹੂੰ। ਚਲੋ।
ਆ ਉੱਤੇ ਤਾਂ ਸਲਾਬ ਜੀ ਚੜੀ ਹੈ ਸੋਟੀ ਦੇ ਨਾ,
ਹਾਂ, ਪਹਿਲਾਂ ਵੀ ਇਹੋ ਸੀ।
ਸੱਤ ਛੇ ਉਂਗਲਾਂ ਸੀ ਉਦੋਂ।
ਹਾਂ, ਦੋ ਚਾਰ ਉਂਗਲਾਂ ਰਹਿ ਗਏ।
ਹਾਂ, ਦੋ ਖਾ ਗਿਆ, ਚਾਰ ਉਂਗਲਾਂ ਰਹਿ ਗਿਆ ਬਸ। ਜਾਣੀ ਜੇ ਹੋਰ ਆਪਾਂ ਵਾਹੁਣ ਲੱਗ ਗਏ, ਸਾਰਾ ਨਹੀਂ ਪੂਰਾ ਕਰਵਾਉਂਦਾ ਇਹ, ਵਿਚਾਲੇ ਛਡਵਾਊਗਾ।
ਨਹੀਂ, ਫੇਰ ਨਹੀਂ, ਹੁਣ ਹੁਣ ਨਹੀਂ। ਨਾ।
ਹੁਣ ਨਹੀਂ ਆਪਾਂ ਪੰਗਾ ਲੈਂਦੇ, ਹੁਣ ਤਾਂ ਸਵੇਰੇ ਹੀ ਵਾਹਾਂਗੇ।
ਹੁਣ ਤਾਂ ਪੰਗਾ ਲੈਣ ਦੀ ਲੋੜ ਨਹੀਂ।
ਇੱਕ ਰਾਤ ਦਾ ਟਾਈਮ ਆ, ਕਾਹਨੂੰ ਬਿਪਤਾ ਛਿੜੂਗੀ।
ਤੇ ਹੋਰ
ਤੇ ਚਲੋ ਫਿਰ ਹੁਣ ਮਿਲਾਂਗੇ ਤੁਹਾਨੂੰ ਸਵੇਰੇ।
ਦੇਖ।
ਤੇ ਅੱਜ ਹੈਗਾ ਦੂਜਾ ਦਿਨ ਗਾਇਸ, ਤੇ ਆਪਣੇ ਆਹ ਕਿਆਰੇ ਦਾ ਵੀ ਕੱਦੂ ਹੋ ਗਿਆ। ਹੁਣ ਦੂਜੇ ਕਿਆਰੇ 'ਚ ਵੀ ਪਾਣੀ ਖੜ ਗਿਆ, ਹੁਣ ਤੀਜੇ 'ਚ ਛੱਡਣਾਗਾ। ਤੀਜਾ ਕਿਆਰਾ ਫਿਰ ਹੁਣ ਪਹਿਲਾ ਲੱਗ ਗਿਆ, ਦੂਜਾ ਲੱਗ ਜੂ, ਫਿਰ ਗਾਹਾਂ ਤੀਜਾ ਲੱਗ ਜੂਗਾ। ਉਧਰਲੀ ਰਾਹਲ ਆਪਾਂ ਕਰਤੀ, ਰਾਹਲ ਦੇ ਦੋ ਕਿਆਰੇ ਬਗਲ ਤੇ, ਤੇ ਉਹ ਅਗਲੇ ਦੋ ਕਿਆਰੇ ਰਹਿ ਗਏ, ਉਹਨਾਂ ਦਾ ਰਹਿ ਗਿਆ ਕੱਦੂ ਕਰਨ ਵਾਲਾ। ਇਹਦੇ 'ਚ ਤਿੰਨ ਚਾਰ ਦਾ ਰਹਿੰਦਾ ਹਜੇ। ਆਹ ਰਾਹਲ 'ਚ ਚਾਰ ਕਿਆਰਿਆਂ ਦਾ ਰਹਿੰਦਾ, ਉਹਦੇ 'ਚ ਦੋ ਕਿਆਰਿਆਂ ਦਾ ਰਹਿੰਦਾ ਗਾ। ਇੱਧਰ ਇੱਕ ਕਿਆਰੇ ਦਾ ਹੀ ਰਹਿੰਦਾ ਹੈਂ। ਹੋਰ ਉਹੀ ਤਾਂ ਗੱਲ ਆ, ਕਹਿੰਦੇ ਨੇ ਪਾਣੀ ਮੁੱਕਣ ਵਾਲਾ। ਲੈ ਹੁਣ ਇੱਧਰ ਪਾਣੀ ਦੀ ਲੋਟ ਕਰਨ ਆਇਆਂਗੇ। ਇੱਧਰੋਂ ਪਾਣੀ ਬੰਦ ਕਰ ਦੇਣਾ, ਉਧਰ ਨੂੰ ਛੱਡ ਦੇਣਾ। ਉਧਰ ਛੱਡਣਾ ਨਾ ਮਾਮਾ ਪਾਣੀ, ਓ ਮਾਮਾ ਇੱਧਰ ਛੱਡਣਾ ਪਾਣੀ। ਹਾਂ ਤੇ ਬਾਕੀ ਆਪਣੇ ਟਰੈਕਟਰ ਇੱਕ ਪੰਚਾਇਤੀ ਚ ਲੱਗ ਗਿਆ ਜਾਂ ਫਿਰ ਚੱਲ ਕੇ ਦੂਜਾ ਇੱਕ ਕੱਦੂ ਕਰਨ ਆਊ ਹੁਣ ਇੱਧਰ।
ਇਹ ਮਾਮੇ ਨੇ ਕਦੋਂ ਕਰਨਾ ਹੈ?
ਹਾਂ ਦੇਖ ਲਾ, ਚਾਵਲ ਮੇ ਜਾਏਗਾ ਤੂੰ। ਆ ਬੱਟਾਂ ਦੀ ਸੱਤਿਆਨਾਸ਼ ਕਰਤੀ ਦੇਖ ਲਾ ਇੱਕ ਦਿਨ ਚ ਹੀ। ਹੈਂ, ਬੱਟਾਂ ਦੀ ਸੱਤਿਆਨਾਸ਼ ਕਰਤੀ ਇੱਕ ਦਿਨ ਚ ਹੀ। ਗਿੱਲੀਆਂ ਦੀ ਤੁਰੇ ਫਿਰਦੇ ਆ। ਤੂੰ ਐਂ ਦੇਖ ਲੈ, ਨਾਲੇ ਆਪਾਂ ਉਵੇਂ ਗਿੱਲੀਆਂ ਗੁੱਲੀਆਂ ਵੱਟਾਂ ਤੇ ਤੁਰੇ ਫਿਰਦੇ ਆ, ਆਪਣੀਆਂ ਵੱਟਾਂ ਤਾਂ ਵੀ ਕਾਮਯਾਬ ਨੇ ਇਹਨਾਂ ਵਾਲੀਆਂ ਵੱਟਾਂ ਨਾਲੋਂ, ਹਨਾ? ਇਹਨਾਂ ਵਾਲੀ ਦੇ ਪੈਰ ਧਰ ਕੇ ਦਿਖਾ ਦੇ ਕੋਈ, ਮੂਧਾ ਕਰ ਦੇਣੀ ਆ ਤਾਂ ਉਹਦੀ। ਆਪਣੇ ਗਿੱਲੀਆਂ ਵੱਟਾਂ ਨੇ ਤਾਂ ਵੀ ਨਹੀਂ ਪੈਰ ਪੂਰ ਤਿਲਚਦਾ। ਵੀ ਤਾਂ ਪਾ ਟਰੈਕਟਰ ਵੀ ਪੰਚਾਇਤੀ ਚਲਾ ਲਿਆ ਲਿਆ ਕੇ, ਹੁਣ ਤਵੀਆਂ ਪਾ ਲਿਆ ਇਹਦੇ ਮਗਰ। ਆਹ ਹਾਲੈਂਡ ਵੀ ਮਗਰ ਆਉਂਦਾ ਬਾਈ, ਰੋਟੀ ਖਾਣ ਆ ਗਏ ਇੱਧਰ। ਉਹ ਮੋਟਰ ਤੇ ਬੈਠੇ ਰੋਟੀ ਖਾਂਦੀ ਅੰਬਾਂ ਵਾਲੀ ਦੇ। ਇੱਕ ਉਹਦਾ ਮਗਰ ਆਟ ਜਿਹਾ ਖੁੱਲ ਗਿਆ ਸੀ ਹਾਲੈਂਡ ਦਾ ਸਾਈਡ ਵਾਲਾ, ਤਾਂ ਕਰਕੇ ਉਹ ਖੜਾਤਾ ਸੀਗਾ। ਤੇ ਨਾਲੇ ਹੁਣ ਇਹਦੇ ਮਗਰ ਤਵੀਆਂ ਪਾ ਲੈਣੇ, ਇਹ ਕੰਮ ਖਿੱਚ ਦੇਣਗੇ ਫਟਾਫਟ ਫਿਰ ਦੋਨੇ ਟਰੈਕਟਰ। ਤੇ ਚਲੋ ਫਿਰ ਹੁਣ ਲੱਗਦੇ ਆਪਾਂ ਕਰਨ। ਇਹਦਾ ਰਾਤ ਦਾ ਕੰਮ ਰਿਹਾ ਨਹੀਂ, ਇਹਨੂੰ ਰਾਤ ਹੀ ਡਾਹ ਲੈਣਾ ਸੀ ਆਪਾਂ ਵਿੱਚ। ਬਾਅਦ ਮਾਮਾ ਤੇਰੀ ਭਾਈ ਕਨਈਆ ਬਣਿਆ ਫਿਰਦਾ ਤਾਂ ਮਾਮਾ ਆ ਪਲਾਈ ਮਾਮਾ ਪਾਣੀ, ਭੁੱਖੇ ਮਰ ਗਏ ਯਾਰ। ਵੀ ਤੇ ਆਪਾਂ ਆਖਰੀ ਕਿਆਰੇ ਚ ਹੁਣ ਸਾਰੇ ਕਿਆਰਿਆਂ ਦੀ ਦੂਸਰ ਕਰਤੀ। ਆਖਰੀ ਕਿਆਰਾ ਰਹਿੰਦਾ ਸੀ, ਇਹਦੀ ਦੂਸਰ ਕਰਤੀ। ਤੇ ਉਧਰ ਇੱਕ ਕਿਆਰਾ ਊਂ ਰਹਿੰਦਾ ਸੀ, ਉਹਦੀ ਪਹਿਲ ਵੀ ਪਹਿਲੀ ਵਾਰ ਵੀ ਉਹ ਚ ਫੇਰਨੀ ਸੀ ਅਜੇ ਤਵੀਆਂ। ਉਹ ਚ ਦੂਜਾ ਟਰੈਕਟਰ ਲੱਗਿਆ ਵਾ, ਉਹ ਦੇਖੋ ਹਾਲੈਂਡ। ਤੇ ਇਹਦੇ ਚ ਆਪਾਂ ਦੂਸਰ ਕਰੀ ਜਾਂਦੇ ਆ। ਉਹ ਵਾਲੇ ਸਾਹਮਣੇ ਨਿਆਈ ਵਾਲੇ ਚ ਕਰਨਾ ਨਹੀਂ ਹੈਗਾ, ਇਹ ਹਜੇ ਗਿੱਲੀ ਪਈ ਆ। ਇਹ ਜਦੋਂ ਸੁੱਕ ਗਿਆ ਇਹ ਚ ਫੇਰ ਕਰਾਂਗੇ, ਮਾਰਾਂਗੇ ਤਵੀਆਂ। ਹਜੇ ਨਹੀਂ ਇਹ ਚ ਪੰਗਾ ਲੈਂਦੇ ਹੈਗੇ। ਤੇ ਇਹ ਨਿਬੇੜ ਕੇ ਤੇ ਫਿਰ ਆਪਣਾ ਇੱਕ ਆਹ ਖੇਤ ਦੀ ਪੰਚਾਇਤੀ ਵਾਲੇ ਦੀ ਭੜੋਲੀ ਜੀ ਲੀਕ ਕਰਦੀ ਆ, ਉਧਰ ਟੋਆ ਜਿਹਾ ਪੱਟ ਕੇ ਉਹ ਸੈੱਟ ਕਰਨੀ ਆ। ਉਧਰ ਟੋਆ ਪੱਟੀ ਜਾਂਦੇ ਨੇ ਮਾਮੇ ਹੁਣੀ, ਤੇ ਬਸ ਵਾਹ ਕੇ ਆਪਾਂ ਉਹ ਉਹਨਾਂ ਨਾਲ ਲੱਗ ਜਾਂਗੇ। ਤੇ ਐਂ ਪਤਾ ਫਿਰ ਆਪਾਂ ਇਸ ਤੋਂ ਬਾਅਦ ਚ ਕੰਪਿਊਟਰ ਕਰਾ ਪਾ ਲਈਏ ਵੀ ਇੱਧਰ ਮਾਰਨਾ ਆ, ਤੇ ਉਹ ਦੇਖਦੇ ਆਪਾਂ ਕਿਵੇਂ ਕੀ ਕਰਨਾ ਕਿਵੇਂ ਨਾ। ਲੋ ਵੀ ਤੇ ਦੁਸਰ ਕਰਤੀ ਆਪਾਂ ਸਾਰੇ ਕਿਆਰਿਆਂ ਦੀ। ਦੇਖੋ ਕਿੰਨਾ ਫਰਕ ਪੈ ਗਿਆ ਦੁਸਰ ਕਰਨ ਨਾਲ। ਤਵੀਆਂ ਇਕੱਠੀਆਂ ਕਰ ਲਈਆਂ ਤੇ ਚੱਲਦੇ ਹੁਣ ਘਰ ਨੂੰ। ਆਹ ਵਾਲੀਆਂ ਤਵੀਆਂ ਨੇ ਇਹਨਾਂ ਦੇ ਇੱਧਰ, ਆਪਣੇ ਤਾਂ ਟਾਇਰਾਂ ਵਾਲੀਆਂ ਨੇ ਸਾਰਿਆਂ ਕੋਲ। ਇੱਧਰ ਆ ਨਹੀਂ ਆ, ਲਿਫਟ ਨਾਲ ਚੱਕੀਆਂ ਵੀਆਂ ਨੇ ਆਹ ਦੇਖੋ। ਤੇ ਉਹਦੇ ਮਗਰ ਤਾਂ ਦੂਜੀਆਂ ਨੇ ਪੰਪ ਵਾਲੀਆਂ, ਉਹ ਆਪੇ ਇਕੱਠੀਆਂ ਹੋ ਜਾਂਦੀਆਂ ਨੇ ਪੰਪ ਨਾਲ। ਉਹਦਾ ਜਦੋਂ ਡਿਸਟ੍ਰੀਬਿਊਟਰ ਜਾਂ ਮਾ ਉਹ ਕਰਦੀ ਉਹ ਉਹਦੀ ਇਕੱਠੀਆਂ ਕਰ ਲੈਂਦਾ ਸਾਰੀਆਂ। ਟਰੈਕਟਰ ਦੇਖੋ ਕਿਵੇਂ ਕਰੂ, ਛਾਲਾਂ ਮਾਰਦਾ।
ਛਾਲਾਂ ਮਾਰਦਾ ਪੂਰੀਆਂ ਤਵੀਆਂ ਦਾ ਵਜਨ ਕਰਕੇ ਨਾ। ਉਹ ਵੱਟ ਤੇ ਦੇਖੋ ਕੀ ਕਰੋ। ਉਹਦਾ ਥੋੜ੍ਹੀਆਂ ਜਿਹੀਆਂ ਆਪਾਂ ਥੱਲੇ ਲਾ ਲੈਂਦੇ ਨੇ ਵੀ ਖੜਾ ਨਾ ਹੋਵੇ ਟਰੈਕਟਰ, ਨਹੀਂ ਤਾਂ ਉਹਦੀ ਖੜਾ ਹੋ ਜੂ ਟਰੈਕਟਰ ਦਾ। ਆਹ ਦੇਖੋ, ਛਾਲ ਮਾਰਦਾ ਛਾਲ, ਦੇਖਿਓ। ਉਹ ਲੱਗੇ ਪਏ ਨੇ ਉਹ ਪਾਈਪ ਜੀ ਲੋਡ ਕਰਨ। ਆਹ ਵੱਟ ਤੇ ਜੇ ਮਾੜਾ ਜਿਹਾ ਕਲੱਚ ਦੱਬ ਲਿਆ, ਉਹਦੀ ਮਾਰ ਜਾਣੀ ਇਹਨੇ ਛਾਲ। ਉਹ ਦੂਜਾ ਟਰੈਕਟਰ ਵੀ ਆਉਂਦਾ।